ਤਾਂ ਜੋ ਤਸਵੀਰਾਂ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਨਾ ਤਾਂ ਇਹ ਕਿਸੇ ਫਿਲਮ ਦੀਆਂ ਸ਼ੂਟਿੰਗ ਦੀਆਂ ਤਸਵੀਰਾਂ ਨੇ ਤੇ ਨਾ ਹੀ ਕੋਈ ਤੁਹਾਡੇ ਨਾਲ ਪ੍ਰੈਂਕ ਹੋ ਰਿਹਾ। ਜੀ ਹਾਂ, ਇਹ ਪ੍ਰਾਈਵੇਟ ਜਹਾਜ਼ ਦੀਆਂ ਤਸਵੀਰਾਂ ਨੇ ਜਿੱਥੇ ਅਚਾਨਕ ਏਸੀ ਬੰਦ ਹੋ ਜਾਂਦਾ ਹੈ ਤੇ ਦੇਖੋ ਲੋਕੀ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੱਥ ਦੇ ਵਿੱਚ ਚਾਹੇ ਰੁਮਾਲ ਹੋਵੇ ਜਾਂ ਫਿਰ ਕਾਗਜ਼ ਹੋਵੇ, ਆਪਣੇ ਆਪ ਨੂੰ ਹਵਾ ਚੱਲਦੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇੱਕ ਤਾਂ ਭਿਆਨਕ ਗਰਮੀ ਤੇ ਉੱਤੋਂ ਏਸੀ ਦਾ ਬੰਦ ਹੋਣਾ। ਜੀ ਹਾਂ, ਪ੍ਰਾਈਵੇਟ ਜਹਾਜ਼ ਦੀਆਂ ਤਸਵੀਰਾਂ ਨੇ ਜੋ ਇਸ ਵਕਤ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਗਰਮੀ ਤੋਂ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਇੱਕ ਤਾਂ ਉੱਚੀ ਜਗ੍ਹਾ ਤੇ ਹਵਾਈ ਜਹਾਜ਼ ਤੇ ਉੱਤੋਂ ਏਸੀ ਵੀ ਬੰਦ, ਹੋ ਸਕਦਾ ਹੈ ਕਿ ਆਕਸੀਜਨ ਦੀ ਕਮੀ ਵੀ ਹੋ ਸਕਦੀ ਸੀ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਪ੍ਰਾਈਵੇਟ ਜਹਾਜ਼ ਦੀਆਂ, ਜਿੱਥੇ ਉੱਡਦੇ ਉੱਡਦੇ ਜਹਾਜ਼ ਦਾ ਜਿਹੜਾ ਏਸੀ ਹੈ ਅਚਾਨਕ ਬੰਦ ਹੋ ਜਾਂਦਾ ਹੈ ਤੇ ਲੋਕਾਂ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਕੁਝ ਬੱਚੇ ਨੇ ਜਿਹੜੇ ਬੇਹੋਸ਼ ਵੀ ਹੋ ਜਾਂਦੇ ਨੇ ਤੇ ਕਈਆਂ ਨੂੰ ਆਕਸੀਜਨ ਵੀ ਦੇਣੀ ਪੈਂਦੀ ਹੈ ਤੇ ਉੱਥੇ ਹੀ ਬਜ਼ੁਰਗਾਂ ਨੂੰ ਵੀ ਚੱਕਰ ਆ ਜਾਂਦੇ ਨੇ। ਤਾਂ ਦੇਖੋ ਹੁਣ ਤੁਸੀਂ ਫੁੱਲ ਟਿਕਟ ਦੇ ਕੇ ਵੀ ਤੁਹਾਨੂੰ ਸਹੂਲਤਾਂ ਨੇ ਜਿਹੜੀਆਂ ਪ੍ਰੋਪਰ ਨਹੀਂ ਮਿਲ ਰਹੀਆਂ। ਜੀ ਹਾਂ, ਪੈਸੇ ਦੇ ਕੇ ਵੀ ਅਗਰ ਤੁਹਾਨੂੰ ਏਸੀ ਨਹੀਂ ਮਿਲਦਾ ਤਾਂ ਇਸ ਦੇ ਵਿਚਕਾਰ ਕਿਸ ਦੀ ਗਲਤੀ ਹੈ? ਤਾਂ ਬਿਲਕੁਲ ਪ੍ਰਾਈਵੇਟ ਆਰਗੇਨਾਈਜੇਸ਼ਨਸ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਅਗਰ ਤੁਸੀਂ ਉਹਨਾਂ ਤੋਂ ਪੈਸੇ ਲੈਂਦੇ ਹੋ ਤਾਂ ਉਹਨਾਂ ਨੂੰ ਜਿਹੜੀ ਹੈ ਸਹੂਲਤਾਂ ਉਹ ਵੀ ਮੁਹੱਈਆ ਕਰਵਾਉਣ। ਤਾਂ ਸੰਬੰਧੀ ਤੁਹਾਡੀ ਕੀ ਹੈ ਰਾਏ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report. ਤਾਂ ਜੋ ਤਸਵੀਰਾਂ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਨਾ ਤਾਂ ਇਹ ਕਿਸੇ ਫਿਲਮ ਦੀਆਂ ਸ਼ੂਟਿੰਗ ਦੀਆਂ ਤਸਵੀਰਾਂ ਨੇ ਤੇ ਨਾ ਹੀ ਕੋਈ ਤੁਹਾਡੇ ਨਾਲ ਪ੍ਰੈਂਕ ਹੋ ਰਿਹਾ। ਜੀ ਹਾਂ, ਇਹ ਪ੍ਰਾਈਵੇਟ ਜਹਾਜ਼ ਦੀਆਂ ਤਸਵੀਰਾਂ ਨੇ ਜਿੱਥੇ ਅਚਾਨਕ ਏਸੀ ਬੰਦ ਹੋ ਜਾਂਦਾ ਹੈ ਤੇ ਦੇਖੋ ਲੋਕੀ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੱਥ ਦੇ ਵਿੱਚ ਚਾਹੇ ਰੁਮਾਲ ਹੋਵੇ ਜਾਂ ਫਿਰ ਕਾਗਜ਼ ਹੋਵੇ, ਆਪਣੇ ਆਪ ਨੂੰ ਹਵਾ ਚੱਲਦੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇੱਕ ਤਾਂ ਭਿਆਨਕ ਗਰਮੀ ਤੇ ਉੱਤੋਂ ਏਸੀ ਦਾ ਬੰਦ ਹੋਣਾ। ਜੀ ਹਾਂ, ਪ੍ਰਾਈਵੇਟ ਜਹਾਜ਼ ਦੀਆਂ ਤਸਵੀਰਾਂ ਨੇ ਜੋ ਇਸ ਵਕਤ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਗਰਮੀ ਤੋਂ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਇੱਕ ਤਾਂ ਉੱਚੀ ਜਗ੍ਹਾ ਤੇ ਹਵਾਈ ਜਹਾਜ਼ ਤੇ ਉੱਤੋਂ ਏਸੀ ਵੀ ਬੰਦ, ਹੋ ਸਕਦਾ ਹੈ ਕਿ ਆਕਸੀਜਨ ਦੀ ਕਮੀ ਵੀ ਹੋ ਸਕਦੀ ਸੀ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਪ੍ਰਾਈਵੇਟ ਜਹਾਜ਼ ਦੀਆਂ, ਜਿੱਥੇ ਉੱਡਦੇ ਉੱਡਦੇ ਜਹਾਜ਼ ਦਾ ਜਿਹੜਾ ਏਸੀ ਹੈ ਅਚਾਨਕ ਬੰਦ ਹੋ ਜਾਂਦਾ ਹੈ ਤੇ ਲੋਕਾਂ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਕੁਝ ਬੱਚੇ ਨੇ ਜਿਹੜੇ ਬੇਹੋਸ਼ ਵੀ ਹੋ ਜਾਂਦੇ ਨੇ ਤੇ ਕਈਆਂ ਨੂੰ ਆਕਸੀਜਨ ਵੀ ਦੇਣੀ ਪੈਂਦੀ ਹੈ ਤੇ ਉੱਥੇ ਹੀ ਬਜ਼ੁਰਗਾਂ ਨੂੰ ਵੀ ਚੱਕਰ ਆ ਜਾਂਦੇ ਨੇ। ਤਾਂ ਦੇਖੋ ਹੁਣ ਤੁਸੀਂ ਫੁੱਲ ਟਿਕਟ ਦੇ ਕੇ ਵੀ ਤੁਹਾਨੂੰ ਸਹੂਲਤਾਂ ਨੇ ਜਿਹੜੀਆਂ ਪ੍ਰੋਪਰ ਨਹੀਂ ਮਿਲ ਰਹੀਆਂ। ਜੀ ਹਾਂ, ਪੈਸੇ ਦੇ ਕੇ ਵੀ ਅਗਰ ਤੁਹਾਨੂੰ ਏਸੀ ਨਹੀਂ ਮਿਲਦਾ ਤਾਂ ਇਸ ਦੇ ਵਿਚਕਾਰ ਕਿਸ ਦੀ ਗਲਤੀ ਹੈ? ਤਾਂ ਬਿਲਕੁਲ ਪ੍ਰਾਈਵੇਟ ਆਰਗੇਨਾਈਜੇਸ਼ਨਸ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਅਗਰ ਤੁਸੀਂ ਉਹਨਾਂ ਤੋਂ ਪੈਸੇ ਲੈਂਦੇ ਹੋ ਤਾਂ ਉਹਨਾਂ ਨੂੰ ਜਿਹੜੀ ਹੈ ਸਹੂਲਤਾਂ ਉਹ ਵੀ ਮੁਹੱਈਆ ਕਰਵਾਉਣ। ਤਾਂ ਸੰਬੰਧੀ ਤੁਹਾਡੀ ਕੀ ਹੈ ਰਾਏ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report.